ਉਹ ਬਿਕਰਮ ਮਜੀਠੀਆ ਨੂੰ ਜੋ ਤਾਂ ਇਹਨਾਂ ਨੇ ਇਲਜ਼ਾਮ ਲਗਾਏ ਨੇ, ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ, ਮੈਨੂੰ ਹੁਣ ਇਹ ਨਹੀਂ ਪਤਾ ਕਿ ਕੋਈ ਨਵੇਂ ਆ, ਉਹਦੇ ਵਿੱਚ ਕੀ ਹੈਗਾ, ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ। ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ। ਜੇ ਕੋਈ ਨਵੀਂ ਗੱਲ ਹੈ, ਮੈਨੂੰ ਉਸ ਦਾ ਪਤਾ ਨਹੀਂ ਉਹ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਦੇਊਗੀ। ਉਹ ਬਿਕਰਮ ਮਜੀਠੀਆ ਨੂੰ ਜੋ ਤਾਂ ਇਹਨਾਂ ਨੇ ਇਲਜ਼ਾਮ ਲਗਾਏ ਨੇ, ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ, ਮੈਨੂੰ ਹੁਣ ਇਹ ਨਹੀਂ ਪਤਾ ਕਿ ਕੋਈ ਨਵੇਂ ਆ, ਉਹਦੇ ਵਿੱਚ ਕੀ ਹੈਗਾ, ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ। ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ। ਜੇ ਕੋਈ ਨਵੀਂ ਗੱਲ ਹੈ, ਮੈਨੂੰ ਉਸ ਦਾ ਪਤਾ ਨਹੀਂ ਉਹ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਦੇਊਗੀ।